ਹੁਣ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਝੂਠਾ, ਸਾਰਾ ਕੁਝ ਝੂਠਾ।
ਕੁਝ ਕਹਿਣਾ ਚਾਹੁੰਦੇ ਹੋ ਮੈਮ, ਕੁਝ ਕਹਿਣਾ ਚਾਹੁੰਦੇ ਹੋ?
ਕੁਝ ਬੋਲੋ ਤੁਸੀਂ।
ਹਾਂਜੀ, ਕੀ ਕੁਝ ਮਿਲਿਆ?
ਇਹਨਾਂ ਤੋਂ ਜੀ 17.71 ਮਿਲੀਗ੍ਰਾਮ ਚਿੱਟਾ ਮਿਲਿਆ ਸੀ। ਅੱਛਾ। ਅੱਜ ਕੋਰਟ 'ਚ ਪੇਸ਼ ਕੀਤਾ ਤੇ ਜੱਜ ਸਾਹਿਬ ਦੇ 3 ਦਿਨ ਦੀ ਪੁਲਿਸ ਰਿਮਾਂਡ ਦੀ ਮੰਗ ਕੀਤੀ, ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ।
ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾਂ ਪੁਲਿਸ ਕੋਰਟ 'ਚ ਪੇਸ਼ ਕਰਦੀ ਹੈ, ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ ਹੈ?
ਹਾਂਜੀ, ਨਹੀਂ, ਇਹ ਜੱਜ ਸਾਹਿਬ ਦੀ ਨਿਰਭਰ ਕਰਦਾ ਹੈ।
ਹਿਰਾਸਤ
ਕੀ ਗੱਲ ਹੋ ਗਈ, ਪੁਲਿਸ ਨੂੰ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਇਹ?
3 ਦਿਨ ਦਾ ਲਿਖਿਆ ਸੀ।
ਅੱਛਾ।
ਹੁਣ ਕਿੰਨੇ ਦਿਨ ਦਾ ਦਿੱਤਾ ਹੈ?
ਇੱਕ ਦਿਨ ਦਾ ਮਿਲਿਆ।
ਅੱਛਾ, ਇਹ ਕਿੱਥੋਂ ਅਰੈਸਟ ਕੀਤਾ ਸੀਗਾ ਇਹਨੂੰ?
ਇਹ ਜੀ ਆਪਣਾ ਲਾਡਲੀ ਧੀ ਚੌਂਕ ਕੋਲੋਂ, ਜਿਹੜਾ ਬਾਦਲ ਫਲਾਈਓਵਰ ਦੇ ਘੱਟ ਤੋਂ।
ਕੌਣ ਕੌਣ ਸੀਗਾ ਨਾਲ ਇਹਦੇ?
ਕੱਲੀ ਸੀਗੀ ਜੀ।
ਅੱਛਾ।
ਹੁਣ ਤੱਕ ਕੀ ਰਿਕਵਰ ਹੋਇਆ ਜੀ? ਤੁਹਾਡੀ ਪੁੱਛਗਿੱਛ ਕੀ ਸਾਹਮਣੇ ਆਇਆ?
ਇਹ ਤੋਂ 17.5, ਪੌਣੇ 18 ਗ੍ਰਾਮ ਚਿੱਟਾ ਬਰਾਮਦ ਹੋਇਆ ਤੋਂ।
ਨਹੀਂ, 24 ਘੰਟੇ ਤੋਂ ਉੱਤੇ ਸਮਾਂ ਹੋ ਗਿਆ, ਕਾਰਨ ਕੀ ਆ? ਐਡੇ ਸੁਰੱਖਿਆ ਪ੍ਰਬੰਧ ਕਿਉਂ ਕੀਤੇ ਗਏ ਆ?
ਅਸੀਂ ਤਾਂ ਕੋਈ ਸੁਰੱਖਿਆ ਪ੍ਰਬੰਧ ਨਹੀਂ ਕੀਤੇ, ਅਸੀਂ ਤਾਂ ਨਾਰਮਲ ਆਏ ਆ, ਤੁਹਾਡੇ ਮੀਡੀਆ ਦੇ ਇਕੱਠ ਹੋਇਆ।
ਅੱਛਾ, ਜਦੋਂ ਇਹ ਫੜਿਆ ਸੀਗਾ ਤੁਸੀਂ ਇਹ ਵਰਦੀ ਪਾ ਰੱਖੀ ਸੀ, ਇਹ ਬਗੈਰ ਵਿਦਆਊਟ ਵਰਦੀ ਚ ਸੀ ਇਹ?
ਵਰਦੀ ਪਈ ਸੀ ਜੀ, ਵਿਦਆਊਟ ਵਰਦੀ।
ਮਨਜੀਤ ਜੀ, ਹੁਣ ਤੱਕ ਪੁੱਛਗਿੱਛ
ਲੇਡੀਜ਼ ਨੇ ਇਸੇ ਵਿੱਚ ਸੀ।
ਮਨਜੀਤ ਜੀ, ਹੁਣ ਤੱਕ ਪੁੱਛਗਿੱਛ ਕੀ ਆਇਆ? ਕੱਲ ਦੀ ਫੜੀ ਹੋਈ ਤੁਸੀਂ।
ਇਹ ਤਾਂ ਪਤਾ ਕਰਦੇ ਆ ਰਿਮਾਂਡ ਤੋਂ ਕੋਈ ਫਰਦਰ ਕਿੱਥੋਂ ਲੈ ਕੇ ਆਏ ਸੀ, ਗਾਂ ਕਿਹਨੂੰ ਵੇਚਣਾ ਸੀ।
ਸਰ, ਇਹ ਵੇਚਦੀ ਸੀ ਜਾਂ ਖਾਂਦੀ ਪੀਂਦੀ ਸੀ ਖੁਦ?
ਨਹੀਂ, ਨੈਗੇਟਿਵ ਆਇਆ, ਨਹੀਂ। ਵੇਚਦੀ ਸੀ। ਡੋਪ ਟੈਸਟ ਕਰਾਇਆ ਸੀ।
ਇਹ ਕਿੱਥੋਂ ਲੈ ਕੇ ਆਏ ਸੀ, ਕੁਝ ਦੱਸਿਆ ਨਾ?
ਇਹੀ ਤਾਂ ਪਤਾ ਕਰਨਾ ਤਾਂ ਰਿਮਾਂਡ ਲਿਆ।
ਹਜੇ ਤਾਂ ਕੁਝ ਨਹੀਂ ਮੰਨਿਆ ਜੀ।
ਨਹੀਂ, ਹਜੇ ਤੱਕ ਨਹੀਂ ਸਾਨੂੰ ਕਲੀਅਰ ਹੋਊਗਾ।
ਨਾਮ ਕੀ ਹੈ?
ਅਮਨਦੀਪ ਕੌਰ।
ਕਿੱਥੇ ਪੋਸਟਿੰਗ
ਤੈਨਾਤੀ ਕਿੱਥੇ ਸੀ ਜੀ?
ਇਹ ਡਿਸਟ੍ਰਿਕਟ ਮਾਨਸਾ ਦਾ ਨੰਬਰ ਹੈ ਜੀ ਤੇ ਆਰਜੀ ਅਟੈਚਮੈਂਟ ਆਪਣੇ ਬਠਿੰਡੇ ਸੀ।
ਪ੍ਰਾਪਰਟੀ ਵਗੈਰਾ ਦੀ
ਜੀ, ਜੀ, ਸਾਹਮਣੇ ਥੋੜੇ ਇੱਧਰ ਘੁੰਮ ਜਾਓ।
ਦੇਖਾਂਗੇ ਜੀ ਅੱਗੇ ਰਿਮਾਂਡ ਤੋਂ ਬਾਅਦ ਜੇ ਸਿੰਘ ਹੱਥਾਂ ਦਾ।
ਗੱਡੀ ਇਹਨਾਂ ਦੇ ਆਪਦੇ ਨਾਂ ਤੇ ਕਿਸੇ ਹੋਰ ਦੇ?
ਗੱਡੀ ਇਹਨਾਂ ਦੇ ਐਫੀਡੇਵਿਟ ਆ ਇਹਨਾਂ ਦੇ ਨਾਂ ਤੇ ਹਜੇ।
ਅੱਛਾ।
ਉਹ ਅਸੀਂ ਵੈਰੀਫਾਈ ਕਰਦੇ ਹਾਂ।
ਠੀਕ ਹੈ।
ਐਫੀਡੇਵਿਟ ਹੈਗਾ।
ਕਿਹਦੇ ਨਾਂ ਤੇ ਹੈ ਗੱਡੀ? ਐਫੀਡੇਵਿਟ ਕਿਹਦੇ ਨਾਂ ਤੇ?
ਇਹਨਾਂ ਦਾ ਆਪਣੇ ਅਮਨਦੀਪ ਕੌਰ ਦਾ।
ਕੀ ਡਿਪਾਰਟਮੈਂਟ ਨੂੰ ਪਤਾ ਸੀ ਵੀ ਇਹਨਾਂ ਨੇ ਗੱਡੀ ਲਈ ਹੈ? ਕਿਉਂਕਿ ਪੁਲਿਸ ਡਿਪਾਰਟਮੈਂਟ ਪਹਿਲਾਂ ਸੂਚਿਤ ਕਰਨਾ ਪੈਂਦਾ ਹੈਗਾ।
ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਸੀ, ਮੈਂ ਤਾਂ ਜਿਹੜੇ ਮੌਕੇ ਤੇ ਫੜੀ ਸੀ ਉਹ ਦੱਸਤੀ।
ਠੀਕ ਹੈ।
ਘਰੇ ਵੀ ਦਿੱਤੀ ਗਈ?
ਘਰੇ ਨਹੀਂ ਤੋਂ ਬਾਅਦ ਦੇਖਾਂਗੇ ਹਜੇ ਤਾਂ।
ਹੋਰ ਵੀ ਗੱਡੀ ਬਰਾਮਦ ਹੋਈ ਹੈ ਕੋਈ?
ਨਹੀਂ, ਕੋਈ ਗੱਡੀ ਬਰਾਮਦ ਨਹੀਂ, ਫਿਲਹਾਲ ਇੱਕ ਹੀ ਗੱਡੀ ਬਰਾਮਦ।
ਠੀਕ ਹੈ।
ਹੁਣ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਗਿਆ ਜੀ?
ਇੱਕ ਦਿਨ ਦਾ ਜੀ।
ਠੀਕ ਹੈ।